ਸਤਿ ਸ਼੍ਰੀ ਅਕਾਲ ਜੀ, ਕਿਸਾਨ ਪਸ਼ੂ ਪਾਲਕ ਤੇ ਤੁਹਾਡਾ ਸਵਾਗਤ ਹੈ। ਲੈ ਸੱਜਣੋ, ਫਿਰ ਅੱਜ ਦੀ ਵੀਡੀਓ ਬਣਾਉਣ ਆਪਾਂ ਕਈ ਦਿਨਾਂ ਬਾਅਦ ਪਹੁੰਚੇ ਆ ਪਿੰਡ ਤੁੰਗਾਹੇੜੀ, ਤਹਿਸੀਲ ਰਾਏਕੋਟ ਤੇ ਜ਼ਿਲ੍ਹਾ ਲੁਧਿਆਣਾ। ਛੇ ਪਸ਼ੂ ਦਿਖਾਵਾਂਗੇ, ਚਾਰ ਤਾਜ਼ੀਆਂ ਸੂਈਆਂ ਨੇ ਤੇ ਦੋ ਹੈਗੀਆਂ ਨੇ ਗੱਬਣਾ। ਕੁਆਲਿਟੀ ਕਬੂਲਟੀ ਹੈਗੀ ਆ ਓਕੇ ਦੀ ਰਿਪੋਰਟ ਜਮਾ। ਤੇ ਰੇਟ ਉਹੀ ਗੱਲ ਆ ਵੀ ਰੇਟ ਵੀਹ ਹਜ਼ਾਰ ਤੋਂ ਸਟਾਰਟ ਹੋਣਗੇ। ਤੇ ਬਾਕੀ ਬਾਈ ਨਾਲ ਕਰਾਉਣੇ ਆ ਗੱਲਬਾਤ, ਕੱਲੀ ਕੱਲੀ ਖੋਲ ਕੇ ਤੋੜ ਕੇ ਦਿਖਾ ਦਾਂਗੇ, ਕੱਲੀ ਕੱਲੀ ਦੀ ਡਿਟੇਲ ਪੁੱਛ ਲਾਂਗੇ ਤੇ ਕੱਲੀ ਕੱਲੀ ਦਾ ਰੇਟ ਪੁੱਛ ਲਾਂਗੇ ਵੀਡੀਓ ਦੇ ਵਿੱਚ ਹੀ। ਆ ਜਾ ਲਾਡੀ ਫਿਰ, ਹੋਰ ਕਿਵੇਂ ਆ?
ਵਧੀਆ ਬਾਈ, ਸਤਿ ਸ੍ਰੀ ਅਕਾਲ ਜੀ।
ਚੜ੍ਹਦੀ ਕਲਾ?
ਹਾਂਜੀ ਬਾਈ, ਚੜ੍ਹਦੀ ਕਲਾ ਜੀ।
ਦਿਨ ਹੁਣ ਕਈ ਲੰਘ ਗਏ ਨਾ, ਉਲਝਿਆ ਹੋਇਆ ਦੀ ਕੇਸ ਕਿਤੇ?
ਹਾਂਜੀ ਬਾਈ। ਹਾਂਜੀ ਬਾਈ, ਥੋੜੇ ਬਿਜੀ ਸੀ ਕੰਮ 'ਚ ਹੀ।
ਠੀਕ ਹੈ ਗੱਲ।
ਹਾਂਜੀ।
ਇੱਥੋਂ ਕਰ ਲਈਏ ਸ਼ੁਰੂ ਫਿਰ ਇੱਧਰਲੇ ਬੰਨੇ।
ਹਾਂ ਵੀਰੇ, ਹਾਂਜੀ।
ਇਹ ਤੇ ਮਾਰ ਦੇ ਗੈਰੀ ਓਏ, ਇਹਦੇ ਆਰਡਰ ਤੇ ਹੀ ਮਾਰ ਦੇ ਪਹਿਲਾਂ ਤਾਂ। ਕਿਹੜਾ ਸੂਆ ਬਾਈ ਦਾ?
ਇਹਦਾ ਬਾਈ ਪਹਿਲਾ ਸੂਆ, ਛੇ ਦੰਦ।
ਛੇ ਦੰਦ, ਸੂਆ ਪਹਿਲਾ, ਸ਼ਕੀਨ ਸ਼ਕੂਨ ਹੈਗੀ ਆ ਫੁੱਲ ਹਨਾ?
ਪਹਿਲਾ, ਹਾਂਜੀ। ਹਾਂਜੀ।
ਸ਼ਕੀਨ ਸ਼ਕੂਨ ਹੈਗੀ ਆ ਸੱਜਣੋਂ ਫੁੱਲ, ਜਿਵੇਂ ਘੋੜੀ ਹੁੰਦੀ ਆ ਨੌਕਰੀ। ਸੂਆ ਪਹਿਲਾ ਤੇ ਥਣ ਲੱਗਿਆ ਫੁੱਲ ਟੌਪ ਜਮਾ ਐਨ, ਜਿਵੇਂ ਮੱਝਾਂ ਨੂੰ ਲੱਗਿਆ ਹੁੰਦਾ, ਕੱਲਾ ਕੱਲਾ ਪੂਰੇ ਗੈਪ ਤੇ। ਇੱਥੋਂ ਘਮਾਲੀ ਖੁੱਲੇ ਜੇ ਚੋਂ। ਕਿੰਨੇ ਕੁ ਦਿਨ ਦਾ ਸੂਆ ਇਹਦਾ?
ਬਾਈ ਦੂਜਾ ਤੀਜਾ ਦਿਨ ਆ ਸੂਈ ਨੂੰ।
ਕਿੰਨੀ ਕੁ ਬੌਲੀ ਇਸ ਟਾਈਮ?
ਤੇਰਾਂ ਚੌਦਾਂ ਕਿਲੋ ਬੋਲਾ ਹਾਜ਼ਰ ਆ ਇਹਨੂੰ।
ਤੇਰਾਂ ਕਿਲੋ ਹੋਊਗੀ ਹਾਜ਼ਰ?
ਮੈਂ ਕਿਹਾ ਐਨ ਵੀਰੇ ਪੂਰਾ।
ਡੰਗ ਦੋ ਡੰਗ ਤਸੱਲੀਆਂ ਕਰਾ ਦਾਂਗੇ।
ਦੋ ਡੰਗ। ਮੈਂ ਕਿਹਾ ਪੂਰੀਆਂ ਤਸੱਲੀਆਂ ਕਰਾਵਾਂਗੇ।
ਤਸੱਲੀ ਬਾਈ ਕਹਿੰਦਾ ਪੂਰੀ ਕਰਾ ਦਾਂਗੇ। ਆਰਡਰ ਇਹਦਾ ਆ ਗਿਆ ਬਿਲਕੁਲ ਫਿਕਸ। ਸੂਆ ਹੈਗਾ ਪਹਿਲਾ ਤੇ ਸ਼ਕੀਨ ਹੈਗੀ ਆ ਬੱਚੀ ਫੁੱਲ ਹਰੇਕ ਪੱਖ ਤੋਂ। ਬੱਚਾ ਕੀ ਆ ਨਾਲ ਲਾਡੀ ਇਹਦੇ?
ਬੱਚਾ ਹੀ ਆ ਵੀਰੇ।
ਆ ਨਾਲ ਇਹਦੇ ਆ ਗਿਆ ਬੱਚਾ, ਪਰ ਇਹਦੀ ਜਿਹੜੀ ਆਰਡਰ ਕੁਆਲਿਟੀ ਆ, ਆਰਡਰ ਕੁਆਲਿਟੀ ਕੱਢਦੀ ਆ ਚਿੱਬ। ਇੱਥੋਂ ਮਾਰਦੀ ਕਰੀ।
ਥਣ ਵੀ ਵਧੀਆ ਲੱਗਿਆ ਪਹਿਲਣ ਦੇ ਹਿਸਾਬ ਨਾਲ।
ਆ ਥਣ ਇਹਨੂੰ ਲੱਗਿਆ ਮੱਝਾਂ ਨਾਲ ਦੇ ਹਨਾ, ਤੇ ਲੱਗਿਆ ਵੀ ਪੂਰੀ ਦੂਰੀ ਤੇ ਆ।
ਹੂੰ।
ਤੇ ਬੌਲਾ ਹੈਗਾ ਬਾਈ ਕਹਿੰਦਾ ਇਹਦੇ ਥੱਲੇ ਇਸ ਟਾਈਮ ਤੇਰਾਂ ਕਿਲੋ ਰੈਡੀ ਦਾ। ਤੇ ਦੁੱਧ ਉਹੀ ਗੱਲ ਆ ਵੀ ਅੱਗੇ ਹੈਗਾ ਤੁਹਾਡੀ ਸੇਵਾ ਦਾ, ਇਹ ਤੋਂ ਸੋਲਾਂ ਲੈ ਲਿਓ, ਇਹਨੂੰ ਚਾਹੇ ਮੋੜ ਕੇ ਦਸ ਤੇ ਲੈ ਲਿਓ ਹਨਾ।
ਹਾਂਜੀ ਹਾਂਜੀ।
ਇਹਦਾ ਰੇਟ ਲਾਡੀ ਕੀ ਰਹੂਗਾ?
ਰੇਟ ਬਾਈ ਇਹਦਾ ਅਠਤਾਲੀ ਹਜ਼ਾਰ ਆ।
ਬੱਚਾ ਕੀ ਆ ਨਾਲ ਇਹਦੇ?
ਬੱਚਾ ਵੀਰੇ।
ਨਾਲ ਬੱਚਾ।
ਹਾਂ, ਦੁੱਧ ਸੋਲਾਂ ਸਤਾਰਾਂ ਕਿਲੋ ਆਰਾਮ ਨਾਲ ਪਾਊ ਵੀਰੇ।
ਠੀਕ ਹੈ ਗੱਲ।
ਹਾਂਜੀ।
ਆ ਰੇਟ ਇਹਦਾ ਹੈਗਾ ਸੱਜਣੋਂ ਅੜਤਾਲੀ ਹਜ਼ਾਰ। ਰੇਟ ਤਕਰੀਬਨ ਤਕਰੀਬਨ ਫਿਕਸ ਜੀ ਕਰੀਆਂ ਜੀ ਸਾਰੇ।
ਜਮਾ ਫਿਕਸ ਹੀ ਹੋਣਗੇ ਵੀਰੇ ਰੇਟ ਤਾਂ।
ਆ ਰੇਟ ਬਾਈ ਦੇ ਫਿਕਸ ਜੀ ਨੇ ਤਕਰੀਬਨ, ਇਹਦੇ ਚੋਂ ਛੋਟ ਛੱਪੇ ਵਾਲਾ ਸਿਸਟਮ ਹੀ ਹੋਊਗਾ। ਤੇ ਹੁਣ ਗਹਿਰੀ ਲਿਆ ਦੋ ਨੰਬਰ ਵਾਲੀ, ਤੇ ਇਹ ਇਹਦੇ ਨਾਲੋਂ ਵੀ ਚੱਕਵੀਂ ਆ ਹਨਾ।
ਹਾਂ ਵੀਰੇ।
ਇਹਦਾ ਕੱਦ ਉਹਦੇ ਨਾਲੋਂ ਕੱਦ ਕੱਦ 'ਚ ਵੀ ਵੱਡੀ ਆ ਤੇ ਕੁਆਲਿਟੀ 'ਚ ਵੀ ਉਹਦੇ ਨਾਲੋਂ ਜ਼ਿਆਦਾ ਲੱਗਦੀ ਆ।
ਹਾਂਜੀ ਹਾਂਜੀ।
ਇਹਦਾ ਸੂਆ ਕਿਹੜਾ?
ਇਹਦਾ ਦੂਜਾ ਸੂਆ ਸੂੰਦੀ ਆ ਵੀਰੇ।
ਇਹ ਗੱਭਣ ਆ?
ਗੱਭਣ ਆ ਵੀਰੇ, ਸੂ ਵੀ ਸਕਦੀ ਆ, ਅੱਜ ਭਲਕੇ ਚਾਰ ਪੰਜ ਦਿਨ ਕੱਢ ਵੀ ਸਕਦੀ ਆ।
ਠੀਕ ਆ ਗੱਲ।
ਹੱਲੇ ਕਿਉਂ ਬਲ ਬੁਲ ਹੈਗੇ ਨੇ ਲੇਵੇ ਚ।
ਆਰਡਰ ਆ ਗਿਆ ਫੁੱਲ ਸਾਈਜ਼ 'ਚ ਹੀ ਆ ਗਿਆ ਹਨਾ।
ਹਾਂ ਬਾਈ, ਇਹਦਾ ਭਲੂਣ ਦਾ ਕੱਢਿਆ ਸਤਾਰਾਂ ਅਠਾਰਾਂ ਕਿਲੋ ਦੁੱਧ।
ਠੀਕ ਆ ਗੱਲ।
ਹਾਂ, ਇੱਕੀ ਤਾਂ ਉਮੀਦ ਆ ਵੀ ਵੱਧ ਕੱਢੂਗੀ।
ਵੀਹ ਦੇ ਗੇੜਾ ਹਾਂ ਬੋਝ ਕੇ ਹੌਲੀ ਤੋਰ ਦੇ।
ਆਰਾਮ ਨਾਲ ਵੀਰੇ, ਇੰਨਾ ਕੁ ਤਾਂ ਜੂਨ ਚਾਹੀਦਾ।
ਆਰਡਰ ਇਹਦਾ ਆ ਗਿਆ ਸੱਜਣੋਂ ਫੁੱਲ ਵੱਡਾ ਤੇ ਥਣ ਇਹਨੂੰ ਆ ਗਿਆ ਜਿੱਦਾਂ ਉਹੀ ਗੱਲ ਆ ਵੀ ਮੱਝਾਂ ਨੂੰ ਇਹ ਲੱਗਿਆ ਹੁੰਦਾ, ਤੇ ਲੱਗਿਆ ਪੂਰਾ ਗੈਪ ਤੇ ਆ।
ਹਾਂਜੀ।
ਆਰਡਰ ਦਾ ਸਾਈਜ਼ ਤੁਹਾਨੂੰ ਇਹਦਾ ਦੱਸਿਆ ਜਾਂਦਾ, ਕਿਉਂਕਿ ਹਜੇ ਥੋੜੀ ਜਿਹੀ ਹੈਗੀ ਆ ਪੋਲੀ, ਥੱਲੋਂ ਕੱਢ ਵੀ ਸਕਦੀ ਆ ਇੱਕ ਦੋ ਦਿਨ।
ਲੈ ਥੱਲੇ ਦਾ ਬਾਲ ਢਿੱਲਾਂ ਹੈਗੀਆਂ ਨੇ ਬਹੁਤ। ਹੂੰ।
ਕੁਆਲਿਟੀ ਕਬੂਲਟੀ ਤੁਹਾਡੇ ਸਾਹਮਣੇ ਆ ਹਰੇਕ ਚੀਜ਼ ਦੀ, ਨਾਲ ਇਹਦੇ ਕੱਦ ਦਾ ਆਈਡੀਆ ਲਾ ਲਿਓ। ਕੱਦ ਵਾਲੀ ਬੱਚੀ ਆ, ਕੋਈ ਜ਼ਿਆਦਾ ਆਪਾਂ ਜੇ ਕਹਿ ਦਈਏ ਜ਼ਿਆਦਾ ਨਿੱਕੀ ਨਹੀਂ, ਕਿਉਂਕਿ ਜਿੱਡਾ ਕਿ ਜਰਸੀ ਦਾ ਕੱਦ ਹੁੰਦਾ ਵੱਡੀਆਂ ਜਰਸੀਆਂ ਦਾ ਉੱਡਾ ਕਿਹਦਾ ਹੈਗਾ, ਤੇ ਜਿਹੜੀ ਛੋਟੀ ਹੋਊਗੀ ਉਹ ਮੈਂ ਤੁਹਾਨੂੰ ਨਾਲ ਖੜ ਕੇ ਦੱਸ ਦਿੰਦਾ ਹੁੰਦਾ ਵੀ ਬਾਈ ਇਹ ਛੋਟੇ ਸਾਈਜ਼ 'ਚ ਆ ਗਈ।
ਹਾਂਜੀ ਹਾਂਜੀ।
ਇਹਦੇ ਪੈਸੇ ਕਿੰਨੇ ਰਹਿਣਗੇ?
ਇਹਦਾ ਬਵੰਜਾ ਹਜ਼ਾਰ ਆ ਵੀਰੇ।
ਇਹਦਾ ਹੈਗਾ ਬਵੰਜਾ, ਉਹਦਾ ਅੜਤਾਲੀ, ਲੱਖ ਹੋ ਗਿਆ ਨਾ,
ਹਾਂਜੀ ਹਾਂ, ਇਹ ਲੱਖ ਤੋਂ ਟੱਪ ਗਿਆ ਦੋ ਜਾਣੀ।
ਦੋ ਟੱਪ ਗਿਆ।
ਹਾਂਜੀ ਹਾਂਜੀ।
ਠੀਕ ਹੈ ਗੱਲ, ਜੋ
ਕੋਈ ਨਾ, ਜੇ ਜੋੜਾ ਲੈਣਾ ਫਿਰ ਮਾਣ ਤਾਣ ਕਰ ਦਾਂਗੇ।
ਜੋੜੇ 'ਚ ਹੋ ਜੂ ਮਾਨਤਾ ਨਾ।
ਜੋੜੇ 'ਚ ਜੋੜਾ ਇੱਕੋ ਹੀ ਗੱਲ ਆ, ਪਚਾਨਵੇਂ ਹਜ਼ਾਰ ਦਾ ਦੇ ਦਾਂਗੇ।
ਠੀਕ ਹੈ ਗੱਲ।
ਹਾਂ ਬਾਈ।
ਤਾਂ ਜੋੜਾ ਬਾਈ ਕਹਿੰਦਾ ਦੇ ਦਾਂਗੇ ਸੱਜਣੋ ਪਚਾਨਵੇਂ ਦਾ। ਕੁਆਲਿਟੀ ਹੈਗੀ ਆ ਦੋਨਾਂ ਬੱਚੀਆਂ ਦੀ ਫੁੱਲ ਟੌਪ, ਲੱਗਣਗੀਆਂ ਤੁਹਾਨੂੰ ਜਿਵੇਂ ਜਿਵੇਂ ਇੱਕੋ ਨਾਲ ਦੀ ਨੇ ਦੋਨੋਂ।
ਹਾਂਜੀ ਹਾਂਜੀ। ਹੁਣ ਇਹ ਦੂਜੇ ਆ, ਥਣ ਥੁਣ ਦੋਨਾਂ ਦੇ ਵਧੀਆ ਲੱਗੇ ਹੋਏ ਨੇ ਵੀਰੇ, ਚਵਾਈ ਵਾਲੇ ਐਨ।
ਉਹ ਪਹਿਲਣ ਆ ਗਈ, ਇਹ ਦੂਜੇ ਸੂਏ ਆ ਗਈ। ਥਣ ਵੀ ਦੋਨਾਂ ਨੂੰ ਚੰਗਾ ਲੱਗਿਆ, ਬਾਡੀ ਦੀਆਂ ਵੀ ਪੂਰੀਆਂ ਚੰਗੀਆਂ ਨੇ, ਸ਼ਕੀਨ ਨੇ, ਤੇ ਆਰਡਰ ਕੁਆਲਿਟੀ ਦੀਆਂ ਹਰੇਕ ਪੱਖ ਤੋਂ ਚੰਗੀਆਂ ਨੇ ਦੋਹੇ। ਚੰਗਾ ਦੁੱਧ ਪਾ ਦੂਗੀ ਜੋੜੀ ਜੇ ਕਿਸੇ ਸੱਜਣ ਨੇ ਲੈ ਕੇ ਜਾਣੀ ਆ। ਤੇ ਹੁਣ ਮਾਰਦੇ ਕਰੀ ਆ ਤਿੰਨ ਨੰਬਰ ਵਾਲੀ, ਤੇ ਇਹ ਲੱਗਦੀ ਆ ਗੱਭਣ ਹਨਾ।
ਹਾਂ ਬਾਈ, ਇਹ ਤੀਏ ਸੂਏ ਸੂੰਦੀ ਆ
ਇਹ ਕਿੰਨੇ ਕੁ ਦਿਨ ਕੱਢ ਸਕਦੀ ਆ?
ਬਾਈ, ਦਿਨ ਲੈ ਜੂਗੀ ਹੱਲੇ ਤਾਂ ਇਹ।
ਕਿੰਨੇ ਕੁ?
ਯਾਰ ਹਵਾਨੇ ਦੇ ਹਿਸਾਬ ਨਾਲ ਤਾਂ ਲੱਗਦਾ ਵੀ ਹੱਲੇ ਦਸ ਪੰਦਰਾਂ ਦਿਨ ਹੋਰ ਲੈ ਕੇ ਜਾਊ।
ਪੰਦਰਾਂ ਦਿਨ।
ਹਾਂ ਜੀ ਹਾਂ।
ਇਹ ਬਾਈ ਕਹਿੰਦਾ ਕੱਢ ਦੂ ਘੱਟ ਤੋਂ ਘੱਟ ਪੰਦਰਾਂ ਦਿਨਾਂ ਦੇ ਏੜ ਗੇੜ। ਸੂਆ ਹੈਗਾ ਤੀਜਾ, ਤੇ ਕੁਆਲਿਟੀ ਹੈਗੀ ਆ ਤੁਹਾਡੇ ਸਾਹਮਣੇ। ਦੁੱਧ ਫਿਰ ਕਿੰਨਾ ਕੁ ਪਾ ਸਕਦੀ ਆ ਇਹ?
ਦੁੱਧ ਤਾਂ ਬਈ ਇਹਦਾ ਹੁਣ ਤਿਆਰ ਹੋਈ ਤੇ ਜਦੋਂ ਬਾਲਟ ਲਾਏ ਨੇ ਕੱਢ ਲਈਆਂ ਨਾ, ਚਾਹੀਦਾ ਸਤਾਰਾਂ ਅਠਾਰਾਂ ਕਿੱਲੋ ਤਾਂ ਆਰਾਮ ਨਾਲ ਬਾਈ।
ਠੀਕ ਹੈ, ਠੀਕ ਹੈ ਗੱਲ।
ਹਾਂਜੀ, ਤਿਆਰੀ ਤੇ।
ਉਹ ਬਾਈ ਕਹਿੰਦਾ ਲੱਗੂ ਤਿਆਰੀ ਤੇ ਪਤਾ ਹਨਾ, ਉਹਨਾਂ ਦੇ ਮੁਕਾਬਲੇ ਇਹਦਾ ਕੱਦ ਛੋਟਾ ਹਨਾ।
ਹਾਂ ਵੀਰੇ। ਹਾਂ, ਇਹ ਛੋਟੇ ਕੱਦ ਦੀ ਆ, ਊਂ ਜਾਨ ਜੂਨ ਚ ਆ ਫੁੱਲ।
ਕੱਦ ਜ਼ਰੂਰ ਛੋਟਾ, ਪਰ ਉੱਤੋਂ ਜਿਹੜੀ ਬਾਡੀ ਆ, ਬਾਡੀ ਮੈਂ ਕਹਿੰਦਾ ਉਹਨਾਂ ਦੋਨਾਂ ਜਿੰਨੀ ਹੋਊਗੀ ਹਨਾ, ਬਾਡੀ ਉਹਨਾਂ ਦੋਨਾਂ ਜਿੰਨੀ ਹੋਊਗੀ।
ਹਾਂਜੀ ਹਾਂਜੀ
ਤੇ ਬਾਕੀ ਬਾਈ ਕਹਿੰਦਾ ਵੀ ਦਿਨ ਇਹ ਪੰਦਰਾਂ ਦੇ ਏੜ ਗੇੜ ਲਿਜਾ ਸਕਦੀ ਆ, ਹੈਗੀ ਗੱਭਣੀ ਆ, ਉਹਦੀ ਟੈਨਸ਼ਨ ਨਾ ਲਿਓ ਤੁਸੀਂ।
ਹਾਂਜੀ ਹਾਂਜੀ।
ਤੇ ਬਾਡੀ ਵਾਲੀ ਆ ਗਈ ਫੁੱਲ। ਇਹਦਾ ਰੇਟ ਅੱਜ ਦਾ ਕੀ ਰਹੂਗਾ?
ਅੱਜ ਦਾ ਬਈ ਇਹਦਾ ਚਾਲੀ ਹਜ਼ਾਰ ਰੁਪਈਆ ਜੀ।
ਅੱਜ ਆਪਾਂ ਇਹ ਚਾਲੀ ਦੀ ਦੇ ਦਾਂਗੇ, ਮਾਨ ਤਾਨ ਛੋਟ ਛੱਪਾ ਇਹਦੇ ਚੋਂ ਹੋ ਜਾਊਗਾ ਬਾਈ ਕਹਿੰਦਾ।
ਹਾਂਜੀ ਹਾਂਜੀ, ਮਾਨ ਉਹ ਹੋ ਜੂ ਬਾਈ, ਕੋਈ ਗੱਲ ਨਹੀਂ।
ਤੇ ਹੁਣ ਲਿਆ ਚਾਰ ਨੰਬਰ ਵਾਲੀ, ਇਹਦਾ ਸੂਆ ਕਿਹੜਾ ਬਾਈ?
ਇਹਦਾ ਦੂਜਾ ਸੂਆ ਵੀਰੇ।
ਇਹ ਤਾਜੀ ਸੂਈ ਆ?
ਹਾਂ ਬਾਈ, ਤਾਜੀ ਸੂਈ ਆ।
ਹਾਂ, ਬੋਚ ਕੇ ਬੋਚ ਕੇ ਹੱਕ ਦੇ ਪਛਾਂ ਤੋਂ। ਇਹਦਾ ਸੂਆ ਕਿੰਨੇ ਕੁ ਦਿਨ ਦਾ?
ਇਹਨੂੰ ਬਾਈ ਸੂਈ ਨੂੰ ਤਿੰਨ ਚਾਰ ਕੁ ਦਿਨ ਹੋ ਗਏ।
ਬੱਚਾ ਕੀ ਆ ਨਾਲ ਇਹਦੇ?
ਇਹਦੇ ਬੱਚਾ ਹੀ ਆ ਵੀਰੇ।
ਇਹਦੇ ਨਾਲ ਵੀ ਮੇਲ ਕਾਫ, ਬੱਚਿਆਂ ਦਾ ਸੀਜ਼ਨ ਚੱਲ ਰਿਹਾ ਨਾ, ਇਹਦੇ ਨਾਲ ਵੀ ਮੇਲ ਕਾਫ ਆ।
ਹਾਂਜੀ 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 ਹਾਂਜੀ।
ਸੂਆ ਕਿਹੜਾ ਇਹਦਾ?
ਸੂਆ ਬਾਈ ਦੂਜਾ ਵੀਰੇ।
ਆ ਸੂਆ ਹੈਗਾ ਦੂਜਾ।
ਹਾਂਜੀ ਹਾਂਜੀ।
ਆਰਡਰ ਦਾ ਸਾਈਜ਼ ਚੰਗਾ ਦਿਖਾਉਂਦੀ ਆ, ਤੇ ਥਣ ਇਹਨੂੰ ਵੀ ਚੰਗਾ ਲੱਗਿਆ। ਤੇ ਹੁਣ ਬੌਲੀ ਕਿੰਨੀ ਗੱਲ ਆਡੀ?
ਬੋਲਾ ਬਾਈ ਸੱਤ ਅੱਠ ਕਿੱਲੋ ਇਹਦੇ ਹੱਲੇ।
ਸੱਤ ਅੱਠ ਕਿਲੋ ਇਸ ਟਾਈਮ ਹੈਗਾ।
ਹਾਂਜੀ ਹਾਂਜੀ।
ਕਮਾ ਲਿਆ ਕਮਾ ਲਿਆ, ਇਧਰੋਂ ਪਰੇਸ਼ਾਨ ਨਾ ਕਰ, ਅੰਦਰ ਅੰਦਰਲੇ ਬੰਨੇ ਵੱਧ ਭੱਜੂਗੀ ਨਾ ਬੱਚੇ ਕਿ ਨਹੀਂ, ਡਰਦੀ ਆ ਥੋੜਾ ਜਿਹਾ ਨਾ।
ਹਾਂ ਬਾਈ, ਥੋੜਾ ਡਰਦੀ ਆ ਬਾਈ, ਥੋੜਾ ਬੱਚੇ ਦਾ ਜ਼ਿਆਦਾ।
ਚਬਾਈ ਦੀ ਕਿਵੇਂ ਆ ਇਹ?
ਚਵਾਈ ਦੀ ਓਕੇ ਆ ਵੀਰੇ, ਥਣ ਥੁਣ ਵਧੀਆ ਲੱਗਿਆ ਹੋਇਆ।
ਚਬਾਈ ਮੋਟੀ ਆ ਪੂਰੀ।
ਹਾਂ ਹਾਂ ਵੀਰੇ, ਐਨ।
ਨਾਲ ਇਹਦੇ ਵੀ ਮੇਲ ਆ ਬਾਈ?
ਹਾਂ ਵੀਰੇ, ਬੱਚਾ ਹੀ ਆ।
ਆ ਨਾਲ ਇਹਦੇ ਵੀ ਮੇਲ ਕਾਫਾ। ਸੂਆ ਇਹਦਾ ਹੈਗਾ ਦੂਜਾ ਸੱਜਣੋ। ਤੇ ਬੋਲਾ ਕਿੰਨਾ? ਦਸ ਕਿਲੋ ਬਾਈ?
ਨਹੀਂ ਨਹੀਂ ਬਾਈ, ਸੱਤ ਅੱਠ ਕਿੱਲੋ ਬੋਲਾ ਵਾ ਹਲੇ।
ਸੱਤ ਅੱਠ ਕਿਲੋ ਦੇ ਗੇੜਾ।
ਹਾਂ, ਤਾਂ ਉਹ ਤਿੰਨ ਤਿੰਨ ਚਾਰ ਦਿਨ ਦੀ ਸੂਈ ਹੋਈ ਆ ਵੀਰੇ, ਯਾਨੀ ਦਸ ਗਿਆਰਾਂ ਕਿੱਲੋ ਦੁੱਧ ਪਾਈ ਜਾਊ ਵੀਰੇ ਆਰਾਮ ਨਾਲ।
ਠੀਕ ਆ ਜੀ, ਠੀਕ ਆ ਜੀ। ਇਹਦਾ ਰੇਟ ਕੀ ਰਹੂਗਾ?
ਰੇਟ ਬਾਈ ਇਹਦਾ ਚੌਵੀ ਹਜ਼ਾਰ ਰੁਪਈਆ।
ਇਹਦਾ ਚੌਵੀ ਆ, ਮਾਨਤਾਨ ਚੌਵੀ ਚੌਵੀ ਕਰ ਦਾਂਗੇ ਨਾ।
ਉਹ ਕਰ ਦਾਂਗੇ, ਕੋਈ ਗੱਲ ਨਹੀਂ।
ਆ ਬਾਕੀ ਜੇ ਕਿਸੇ ਸੱਜਣ ਨੇ ਜੋੜਾ ਲਿਜਾਣਾ ਜਾਂ ਇਕੱਠੀਆਂ ਉਸ ਤੋਂ ਵੀ ਵੱਧ ਲਿਜਾਣੀਆਂ ਨੇ ਤਾਂ ਉਹ ਜਿਹਾ ਰੇਟ ਹੋ ਜਾਊਗਾ, ਜਾਂ ਬਾਈ ਤੋਂ ਸੌ ਪੰਜਾਹ ਮੀਲ ਪਹੁੰਚ ਕਰਾ ਲਿਓ ਵਿੱਚ, ਉਹ ਰੇਟਾਂ 'ਚ ਹੋ ਜਾਊਗੀ।
ਹਾਂ ਹਾਂ ਬਾਈ, ਉਹੋ ਜਿਹਾ ਹੋ ਜੂ। ਹਾਂਜੀ ਹਾਂਜੀ।
ਤੇ ਹੁਣ ਲਿਆ ਬਾਈ ਅਗਲੇ ਨੰਬਰ ਵਾਲੀ, ਇਹਦੀ ਕੀ ਗੱਲਬਾਤ ਆ?
ਇਹ ਦੂਏ ਸੂਏ ਸੂਈ ਹੋਈ ਆ ਬਾਈ।
ਇਹਦਾ ਸੂਆ ਹੈਗਾ ਦੂਜਾ, ਕੱਦ ਹੈਗਾ ਫੁੱਲ ਵੱਡਾ ਨਾ। ਨਾਲ ਕੀ ਆ ਇਹਦੇ?
ਬੱਚੀ ਵੀਰੇ।
ਨਾਲ ਬੱਚੀ, ਉਹ ਅੱਚ ਵੀ ਕਰਦੀ ਆ ਥੋੜੀ ਹੈ ਨਾ।
ਹਾਂਜੀ ਹਾਂਜੀ, ਠੰਡੀ ਸੀਲ ਆ ਪੂਰੀ।
ਕਿੰਨੇ ਦਿਨ ਦਾ ਕਿੰਨੇ ਦਿਨ ਦਾ ਸੂਆ ਇਹਦਾ? ਬੋਝ ਕੇ ਲਿਆ, ਬੋਝ ਕੇ।
ਸੂਈ ਨੂੰ ਬਾਈ ਹੋ ਗਏ ਅਠਾਰਾਂ ਵੀਹ ਦਿਨ ਇਹਨੂੰ।
ਅਠਾਰਾਂ ਵੀਹ ਦਿਨ। ਹੁਣ ਦੁੱਧ ਕਿੰਨਾ ਤਿਆਰ ਆ?
ਹਾਂਜੀ ਹਾਂਜੀ। ਬਾਈ ਦੁੱਧ ਅੱਠ ਕਿੱਲੋ ਤਿਆਰ ਆ।
ਅੱਠ ਕਿਲੋ ਇਸ ਟਾਈਮ ਹੈਗਾ ਤਿਆਰੀ ਦਾ। ਇੱਥੇ ਇੱਥੇ ਰੋਕ ਲਾ, ਕੋਈ ਨਹੀਂ, ਇੱਥ ਇੱਥੋਂ ਦਿਖਾ ਦੇ, ਬੋਝ ਕੇ ਘੁਮਾ ਕੇ ਲੈ ਚੱਲ ਅੰਦਰ ਨੂੰ।
ਹਾਂਜੀ ਹਾਂਜੀ।
ਸੂਆ ਦੂਜਾ, ਕੱਦ ਹੈਗਾ ਫੁੱਲ ਵੱਡਾ ਇਹਦਾ, ਨਾਲ ਬਾਈ ਕਹਿੰਦਾ ਹੈਗੀ ਆ ਬੱਛੀ ਤੇ ਅਠਾਰਾਂ ਵੀਹਾਂ ਦਿਨਾਂ ਦਾ ਆ ਗਿਆ ਇਹਦਾ ਸੂਆ। ਅੱਚ ਵੀ ਕਰਦੀ ਆ ਥੋੜੀ ਜਿਹੀ, ਭੱਜਦੀ ਆ ਬੱਚੇ ਕਨੀ ਜ਼ਿਆਦੇ।
ਹਾਂ ਹਾਂ, ਹੁਣ
ਚਬਾਈ ਦੀ ਕਿਵੇਂ ਆ ਇਹ?
ਚਵਾਈ ਦੀ ਠੀਕ ਆ ਵੀਰੇ, ਓਕੇ ਆ। ਠੰਡੀ ਸੀਲ ਆ ਜਮਾ ਐਨ, ਜਮਾ ਐਨ ਠੰਡੀ ਆ ਵੀਰੇ।
ਓਕੇ ਦੀ ਰਿਪੋਰਟ। ਚੋਣ ਚੋਣ ਚਵਾਉਣ ਚ ਜਮਾ ਠੰਡੀ ਆ, ਚੋਣ ਵੇਲੇ ਤਾਂ ਨਹੀਂ ਭੱਜਦੀ?
ਇਹ ਤਾਂ ਕਈ ਵਾਰੀ ਕਈ ਵਾਰੀ ਨਹੀਂ ਕੋਈ ਬਾਹਰ ਕੱਢਦਾ ਹੈਗਾ, ਨਹੀਂ ਖੋਲਦਾ, ਤਾਂ ਕਰਕੇ ਡੰਗਰ ਕਰਨ ਲੱਗ ਜਾਂਦਾ।
ਠੀਕ ਆ ਗੱਲ। ਇਹਦਾ ਰੇਟ ਕੀ ਰਹੂਗਾ?
ਰੇਟ ਬਈ ਇਹਦਾ ਵੀਹ ਹਜ਼ਾਰ ਰੁਪਈਆ ਸਿਰਫ।
ਇਹਦਾ ਹੈਗਾ ਵੀਹ, ਨਾਲ ਵਾਲੀ ਦਾ ਹੈਗਾ ਚੌਵੀ, ਤੇ ਹੋ ਗਿਆ ਮੇਰਾ ਖਿਆਲ ਆ ਵੀਹ ਤੇ ਚੌਵੀ ਚੁਤਾਲੀ ਹੋ ਗਿਆ ਨਾ।
ਹਾਂਜੀ, ਲੈ ਦੇਖ ਲੈ, ਜਮਾ ਠੰਡੀ ਸੀਲ ਆ, ਕੋਈ ਆਏ ਨਹੀਂ ਹੈਗਾ। ਹਾਂਜੀ।
ਜੋੜਾ ਕਿੰਨੇ ਦਾ ਕਰ ਦਾਂਗੇ ਇਹ?
ਜੋੜਾ ਯਾਰ ਦੇ ਦਾਂਗੇ ਚੱਲ ਬਿਆਲੀ ਹਜ਼ਾਰ ਦਾ, ਬਾਕੀ ਮੌਕੇ ਤੇ ਹੋ ਜੂ, ਕੋਈ ਗੱਲ ਨਹੀਂ।
ਮੌਕੇ ਤੇ ਹੋਰ ਵੀ ਹੋ ਜਾਊਗਾ ਤੇ ਬਿਆਲੀ ਦਾ ਜੋੜਾ ਬਾਈ ਕਹਿੰਦਾ ਦੇ ਦਾਂਗੇ, ਥੋੜੀ ਬਹੁਤੀ ਪਹੁੰਚ ਵੀ ਕਰਾ ਦਾਂਗੇ ਬਾਈ ਦਾ ਵਿੱਚੇ, ਕੋਈ ਚੱਕਰ ਨਹੀਂ। ਤੇ ਹੁਣ ਮਾਰਦੇ ਆ ਬੱਚੀ ਤੇ, ਇਹ ਵੀ ਤਾਜੀ ਆ, ਆ ਨਾੜੂਆ ਨਾਲ ਹੀ ਹੈ ਨਾ।
ਹਾਂ ਬਾਈ, ਇਹਦੇ ਬੱਚਾ ਵਾ, ਦੋ ਚਾਰ ਦਿਨ ਦੀ ਇਹ ਸੂਈ ਹੋਈ ਆ।
ਇਹਦਾ ਸੂਆ ਕਿਹੜਾ?
ਇਹਦਾ ਦੂਜਾ ਵੀਰੇ,
ਇਹਦਾ ਦੂਜਾ। ਇਹ ਥੱਲੇ ਕਿੰਨੀ ਕੁ ਬੌਲੀ ਆ?
ਇਹਦੇ ਛੇ ਕਿਲੋ ਬੋਲਾ ਬਾਈ।
ਛੇ ਕਿਲੋ।
ਹਾਂਜੀ ਬਈ, ਇਹ ਅੱਠ ਕਿਲੋ ਦੇਈ ਜਾਊ ਆਰਾਮ ਨਾਲ।
ਦੁੱਧ ਕਿੰਨਾ ਕੁ ਪਾ ਦੂਗੀ ਇਹ? ਅੱਠ ਕਿਲੋ ਦੇ ਏੜ ਗੇੜ ਹੀ ਦੇਊਗੀ।
ਹਾਂ, ਬਾਕੀ ਬਾਕੀ ਵੀਰੇ ਸੇਵਾ ਦਾ ਹੁਣ।
ਤੇ ਬਾਕੀ ਸੰਭਾਲ ਚੋਂ ਘੱਟ ਚੋਂ ਆਈ ਆ ਨਾ, ਸੰਭਾਲ ਵਾਲੇ ਸੱਜਣ ਕੋਲੇ ਜਾ ਕੇ ਦੇ ਵੀ ਸਕਦੀ ਆ, ਪਰ ਜਿੰਨਾ ਕੁ ਹਾਲ ਫਿਲਹਾਲ ਆ ਉਹ ਹੈਗਾ ਛੇ ਕਿਲੋ, ਅੱਠ ਦੇ ਏੜ ਗੇੜ ਕਰ ਦੂਗੀ।
ਹਾਂਜੀ ਹਾਂਜੀ, ਛੇ ਕਿਲੋ ਹਾਂਜੀ, ਆਰਾਮ ਨਾਲ ਵੀਰੇ।
ਸੂਆ ਦੂਜਾ ਦਾ, ਨਾਲ ਮੇਲ ਕਾਫ ਹੈ।
ਦੂਜਾ ਵੀਰੇ। ਹਾਂਜੀ।
ਇਹਦੇ ਪੈਸੇ ਕਿੰਨੇ ਲਵਾਂਗੇ?
ਇਹਦਾ ਬਾਈ ਸਤਾਰਾਂ ਹਜ਼ਾਰ ਰੁਪਈਆ, ਜਿਹੜਾ ਜਮਾ ਲਾਸਟ ਹੀ ਆ ਵੀਰੇ, ਮੁੱਲ ਨਹੀਂ ਕਰਦੇ, ਸਤਾਰਾਂ ਹੀ ਦੇ ਦਾਂਗੇ।
ਹੂੰ ਇਹ ਬਾਈ ਕਹਿੰਦਾ ਦੇ ਦਾਂਗੇ ਸਤਾਰਾਂ ਦੀ, ਤੇ ਹੈਗੀ ਆ ਤਾਜੀ ਸੂਈ।
ਤਾਜ਼ੀ ਸੂਈ ਆ ਬੱਚਾ ਨਾਲ।
ਚ ਬਾਈ ਦੀ ਕਿਵੇਂ ਆ?
ਚਵਾਈ ਦੀ ਓਕੇ ਆ ਵੀਰੇ,
ਤੇ ਬੱਚੇ ਦੇ ਨਾੜੂਏ ਤੇ ਵੀ ਗਹਿਰੀ ਮਾਰਦੀ ਕੈਮਰਾ ਚੈੱਕ ਕਰਾ ਦੇ ਇੱਕ ਵਾਰੀ।
ਇੱਕ ਨੰਬਰ ਆ ਚਵਾਈ ਤਾਂ।
ਇਹ ਹੈਗੀ ਆ ਬਿਲਕੁਲ ਤਾਜੀ ਸੂਈ, ਨਾੜੂਆ ਨਾਲ, ਰੇਟ ਸਤਾਰਾਂ ਹਜ਼ਾਰ ਆ, ਛੇ ਕਿਲੋ ਬੋਲਾ ਤੇ ਦੁੱਧ ਬਾਈ ਕਹਿੰਦਾ ਪਾਊਗੀ ਅੱਠ ਕਿਲੋ,
ਹਾਂ, ਆਰਾਮ ਨਾਲ ਇੰਨਾ ਕੁ ਤਾਂ ਦੇਈ ਜਾਣਾ ਬਾਈ।
ਅੱਠ ਆਰਾਮ ਨਾਲ ਪਾਈ ਜਾਊਗੀ। ਨੰਬਰ ਬੋਲ ਦਿਓ ਜੀ।
ਅਠਾਨਵੇਂ ਪੰਜ ਸਤਵੰਜਾ ਜੀ, ਅਠਾਨਵੇਂ ਇੱਕ ਬਾਈ,
ਅਠਾਨਵੇਂ ਪੰਜ ਸਤਵੰਜਾ ਅਠਾਨਵੇਂ ਇੱਕ ਬਾਈ।
ਅਠਾਨਵੇਂ ਇੱਕ ਬਾਈ, ਸਤਾਸੀ ਦੋ ਨੱਬੇ, ਸਤਾਨਵੇਂ ਅੱਠ ਸੌ ਇਕਾਹਠ ਜੀ।
ਹੋਰ ਕੋਈ ਨੰਬਰ? ਆ ਦੋ ਨੰਬਰ ਸੱਜਣੋ ਬਾਈ ਹੋਰਾਂ ਦੇ ਸਕਰੀਨ ਤੇ ਮੈਂ ਲਾ ਦੂੰਗਾ, ਇਹਨਾਂ ਚੋਂ ਜਿਹੜੀ ਵੀ ਬੱਚੀ ਪਸੰਦ ਆਊਗੀ ਤਸੱਲੀ ਕਰਕੇ ਬਾਈ ਤੋਂ ਲੈ ਲਿਓ। ਧੰਨਵਾਦ ਜੀ।